ਜੀ ਰਕੇਸ਼ ਜੀ, ਜਿਹੜੀ ਅੱਜ ਤੁਸੀਂ ਮੀਟਿੰਗ ਰੱਖੀ ਹੈ, ਇਹਦੇ ਬਾਰੇ ਦਿਓ ਜਾਣਕਾਰੀ।
ਅੱਜ ਭੀਖੀ ਕੈਮਿਸਟ ਐਸੋਸੀਏਸ਼ਨ ਦੀ ਮੀਟਿੰਗ ਬਰਾੜ ਰੈਸਟੋਰੈਂਟ ਵਿਖੇ ਹੋਈ ਸਾਡੀ ਔਰ ਇਹਦੇ ਵਿੱਚ ਤਕਰੀਬਨ ਤਕਰੀਬਨ ਸਾਰੇ ਹੀ ਮੇਰੇ ਇਸ ਇਲਾਕੇ ਦੇ ਕੈਮਿਸਟ ਸੱਜਣ ਆਏ ਸੀਗੇ ਔਰ ਇਸ ਮੀਟਿੰਗ ਦੇ ਵਿੱਚ ਆ ਰਹੀਆਂ ਸਾਨੂੰ ਵੱਖ-ਵੱਖ ਸਮੱਸਿਆਵਾਂ ਤੇ ਪੂਰਾ ਵਿਚਾਰ ਕਰਿਆ ਗਿਆ ਔਰ ਉਹਨਾਂ ਦੇ ਹੱਲ ਬਾਰੇ ਵੀ ਕਰਿਆ ਗਿਆ। ਔਰ ਇਸ ਮੀਟਿੰਗ ਦੇ ਮਾਧਿਅਮ ਰਾਹੀਂ ਅਸੀਂ ਸਰਕਾਰ ਤੋਂ ਇੱਕ ਡਿਮਾਂਡ ਵੀ ਰੱਖੀ ਹੈ ਕਿ ਜੋ ਸ਼ਡਿਊਲ ਐਚ ਵਨ ਰਜਿਸਟਰ ਕੈਮਿਸਟਾਂ ਕੈਮਿਸਟਾਂ ਉੱਤੇ ਬੇਲੋੜਾ ਲਗਾਇਆ ਗਿਆ ਹੈ, ਉਹਨੂੰ ਅ, ਖਤਮ ਕਰਿਆ ਗਿਆ ਜਾਵੇ, ਕਿਉਂਕਿ ਉਸ ਰਜਿਸਟਰ ਦੀ ਕੋਈ ਜ਼ਰੂਰਤ ਨਹੀਂ ਹੈਗੀ ਔਰ ਨਾ ਹੀ ਡਿਪਾਰਟਮੈਂਟ ਨੂੰ, ਨਾ ਦੁਕਾਨਦਾਰਾਂ ਨੂੰ, ਨਾ ਜਨਤਾ ਨੂੰ ਇਸ ਦਾ ਕੋਈ ਫਾਇਦਾ ਹੈਗਾ। ਦੂਸਰੀ ਸਾਡੀ ਇੱਕ ਹੋਰ ਅ, ਮੰਗ ਰੱਖੀ ਗਈ ਹੈ ਵੀ ਅਗਰ ਕਿਸੇ ਕੈਮਿਸਟ ਦਾ ਆਪਣਾ ਰਿਨਿਊ ਕਰਾਉਣਾ ਰਹਿ ਜਾਂਦਾ ਹੈਗਾ ਤਾਂ ਉਹਨੂੰ ਇੱਕ ਵਾਰਨਿੰਗ ਲੈਟਰ ਦਿੱਤਾ ਜਾਵੇ ਅਤੇ ਉਸ ਜੁਰਮਾਨੇ ਦੇ ਨਾਲ ਉਹਨੂੰ ਅੱਗੇ ਰਿਨਿਊ ਕੀਤਾ ਜਾਵੇ, ਨਾ ਕਿ ਉਹਨੂੰ ਕੈਂਸਲ ਕੀਤਾ ਜਾਵੇ। ਤੇ ਇਹਨਾਂ ਕਹਿੰਦੇ ਅਸੀਂ ਅੱਜ ਮੀਟਿੰਗ ਬੜੀ ਵਧੀਆ ਸਾਡੀ ਹੋਈ ਹੈ, ਬੜੇ ਅੱਛੇ ਮਾਹੌਲ ਦੇ ਵਿੱਚ ਅੱਜ ਸਾਡਾ ਕੰਮ ਕਾਜ ਹੋਇਆ। ਧੰਨਵਾਦ।
ਜੀ ਰਕੇਸ਼ ਜੀ, ਜਿਹੜੀ ਅੱਜ ਤੁਸੀਂ ਮੀਟਿੰਗ ਰੱਖੀ ਹੈ, ਇਹਦੇ ਬਾਰੇ ਦਿਓ ਜਾਣਕਾਰੀ।
ਅੱਜ ਭੀਖੀ ਕੈਮਿਸਟ ਐਸੋਸੀਏਸ਼ਨ ਦੀ ਮੀਟਿੰਗ ਬਰਾੜ ਰੈਸਟੋਰੈਂਟ ਵਿਖੇ ਹੋਈ ਸਾਡੀ ਔਰ ਇਹਦੇ ਵਿੱਚ ਤਕਰੀਬਨ ਤਕਰੀਬਨ ਸਾਰੇ ਹੀ ਮੇਰੇ ਇਸ ਇਲਾਕੇ ਦੇ ਕੈਮਿਸਟ ਸੱਜਣ ਆਏ ਸੀਗੇ ਔਰ ਇਸ ਮੀਟਿੰਗ ਦੇ ਵਿੱਚ ਆ ਰਹੀਆਂ ਸਾਨੂੰ ਵੱਖ-ਵੱਖ ਸਮੱਸਿਆਵਾਂ ਤੇ ਪੂਰਾ ਵਿਚਾਰ ਕਰਿਆ ਗਿਆ ਔਰ ਉਹਨਾਂ ਦੇ ਹੱਲ ਬਾਰੇ ਵੀ ਕਰਿਆ ਗਿਆ। ਔਰ ਇਸ ਮੀਟਿੰਗ ਦੇ ਮਾਧਿਅਮ ਰਾਹੀਂ ਅਸੀਂ ਸਰਕਾਰ ਤੋਂ ਇੱਕ ਡਿਮਾਂਡ ਵੀ ਰੱਖੀ ਹੈ ਕਿ ਜੋ ਸ਼ਡਿਊਲ ਐਚ ਵਨ ਰਜਿਸਟਰ ਕੈਮਿਸਟਾਂ ਕੈਮਿਸਟਾਂ ਉੱਤੇ ਬੇਲੋੜਾ ਲਗਾਇਆ ਗਿਆ ਹੈ, ਉਹਨੂੰ ਅ, ਖਤਮ ਕਰਿਆ ਗਿਆ ਜਾਵੇ, ਕਿਉਂਕਿ ਉਸ ਰਜਿਸਟਰ ਦੀ ਕੋਈ ਜ਼ਰੂਰਤ ਨਹੀਂ ਹੈਗੀ ਔਰ ਨਾ ਹੀ ਡਿਪਾਰਟਮੈਂਟ ਨੂੰ, ਨਾ ਦੁਕਾਨਦਾਰਾਂ ਨੂੰ, ਨਾ ਜਨਤਾ ਨੂੰ ਇਸ ਦਾ ਕੋਈ ਫਾਇਦਾ ਹੈਗਾ। ਦੂਸਰੀ ਸਾਡੀ ਇੱਕ ਹੋਰ ਅ, ਮੰਗ ਰੱਖੀ ਗਈ ਹੈ ਵੀ ਅਗਰ ਕਿਸੇ ਕੈਮਿਸਟ ਦਾ ਆਪਣਾ ਰਿਨਿਊ ਕਰਾਉਣਾ ਰਹਿ ਜਾਂਦਾ ਹੈਗਾ ਤਾਂ ਉਹਨੂੰ ਇੱਕ ਵਾਰਨਿੰਗ ਲੈਟਰ ਦਿੱਤਾ ਜਾਵੇ ਅਤੇ ਉਸ ਜੁਰਮਾਨੇ ਦੇ ਨਾਲ ਉਹਨੂੰ ਅੱਗੇ ਰਿਨਿਊ ਕੀਤਾ ਜਾਵੇ, ਨਾ ਕਿ ਉਹਨੂੰ ਕੈਂਸਲ ਕੀਤਾ ਜਾਵੇ। ਤੇ ਇਹਨਾਂ ਕਹਿੰਦੇ ਅਸੀਂ ਅੱਜ ਮੀਟਿੰਗ ਬੜੀ ਵਧੀਆ ਸਾਡੀ ਹੋਈ ਹੈ, ਬੜੇ ਅੱਛੇ ਮਾਹੌਲ ਦੇ ਵਿੱਚ ਅੱਜ ਸਾਡਾ ਕੰਮ ਕਾਜ ਹੋਇਆ। ਧੰਨਵਾਦ।
ਜੀ ਰਕੇਸ਼ ਜੀ, ਜਿਹੜੀ ਅੱਜ ਤੁਸੀਂ ਮੀਟਿੰਗ ਰੱਖੀ ਹੈ, ਇਹਦੇ ਬਾਰੇ ਦਿਓ ਜਾਣਕਾਰੀ।
ਅੱਜ ਭੀਖੀ ਕੈਮਿਸਟ ਐਸੋਸੀਏਸ਼ਨ ਦੀ ਮੀਟਿੰਗ ਬਰਾੜ ਰੈਸਟੋਰੈਂਟ ਵਿਖੇ ਹੋਈ ਸਾਡੀ ਔਰ ਇਹਦੇ ਵਿੱਚ ਤਕਰੀਬਨ ਤਕਰੀਬਨ ਸਾਰੇ ਹੀ ਮੇਰੇ ਇਸ ਇਲਾਕੇ ਦੇ ਕੈਮਿਸਟ ਸੱਜਣ ਆਏ ਸੀਗੇ ਔਰ ਇਸ ਮੀਟਿੰਗ ਦੇ ਵਿੱਚ ਆ ਰਹੀਆਂ ਸਾਨੂੰ ਵੱਖ-ਵੱਖ ਸਮੱਸਿਆਵਾਂ ਤੇ ਪੂਰਾ ਵਿਚਾਰ ਕਰਿਆ ਗਿਆ ਔਰ ਉਹਨਾਂ ਦੇ ਹੱਲ ਬਾਰੇ ਵੀ ਕਰਿਆ ਗਿਆ। ਔਰ ਇਸ ਮੀਟਿੰਗ ਦੇ ਮਾਧਿਅਮ ਰਾਹੀਂ ਅਸੀਂ ਸਰਕਾਰ ਤੋਂ ਇੱਕ ਡਿਮਾਂਡ ਵੀ ਰੱਖੀ ਹੈ ਕਿ ਜੋ ਸ਼ਡਿਊਲ ਐਚ ਵਨ ਰਜਿਸਟਰ ਕੈਮਿਸਟਾਂ ਕੈਮਿਸਟਾਂ ਉੱਤੇ ਬੇਲੋੜਾ ਲਗਾਇਆ ਗਿਆ ਹੈ, ਉਹਨੂੰ ਅ, ਖਤਮ ਕਰਿਆ ਗਿਆ ਜਾਵੇ, ਕਿਉਂਕਿ ਉਸ ਰਜਿਸਟਰ ਦੀ ਕੋਈ ਜ਼ਰੂਰਤ ਨਹੀਂ ਹੈਗੀ ਔਰ ਨਾ ਹੀ ਡਿਪਾਰਟਮੈਂਟ ਨੂੰ, ਨਾ ਦੁਕਾਨਦਾਰਾਂ ਨੂੰ, ਨਾ ਜਨਤਾ ਨੂੰ ਇਸ ਦਾ ਕੋਈ ਫਾਇਦਾ ਹੈਗਾ। ਦੂਸਰੀ ਸਾਡੀ ਇੱਕ ਹੋਰ ਅ, ਮੰਗ ਰੱਖੀ ਗਈ ਹੈ ਵੀ ਅਗਰ ਕਿਸੇ ਕੈਮਿਸਟ ਦਾ ਆਪਣਾ ਰਿਨਿਊ ਕਰਾਉਣਾ ਰਹਿ ਜਾਂਦਾ ਹੈਗਾ ਤਾਂ ਉਹਨੂੰ ਇੱਕ ਵਾਰਨਿੰਗ ਲੈਟਰ ਦਿੱਤਾ ਜਾਵੇ ਅਤੇ ਉਸ ਜੁਰਮਾਨੇ ਦੇ ਨਾਲ ਉਹਨੂੰ ਅੱਗੇ ਰਿਨਿਊ ਕੀਤਾ ਜਾਵੇ, ਨਾ ਕਿ ਉਹਨੂੰ ਕੈਂਸਲ ਕੀਤਾ ਜਾਵੇ। ਤੇ ਇਹਨਾਂ ਕਹਿੰਦੇ ਅਸੀਂ ਅੱਜ ਮੀਟਿੰਗ ਬੜੀ ਵਧੀਆ ਸਾਡੀ ਹੋਈ ਹੈ, ਬੜੇ ਅੱਛੇ ਮਾਹੌਲ ਦੇ ਵਿੱਚ ਅੱਜ ਸਾਡਾ ਕੰਮ ਕਾਜ ਹੋਇਆ। ਧੰਨਵਾਦ।